ਉਹ ਆਪਣੇ ਔਗਣਾਂ ਵਾਲੇ ਮਨ ਨੂੰ ਛੁਪਾਉਣਾ ਚਾਹੁੰਦੇ ਆ। ਜਦੋਂ ਆਪਾਂ ਵੇਖੋ ਕਹਿੰਦੇ ਆ ਵੀ ਅੰਮ੍ਰਿਤ ਛਕਣਾ ਚਾਹੀਦਾ, ਅੰਮ੍ਰਿਤ ਛਕਣ ਤੋਂ ਉਹਨਾਂ ਦਾ ਮਨ ਕਿਉਂ ਭੱਜਦਾ?
ਜੀ।
ਉਹ ਇਸ ਕਰਕੇ ਭੱਜਦਾ ਵੀ ਜਿਹੜੀਆਂ ਕੋਈ ਮਨ ਦੇ ਅੰਦਰ ਛੁਪੀਆਂ ਹੋਈਆਂ ਬਦਫੈਲੀਆਂ ਤੇ ਕੁਕਰਮ ਨੇ, ਉਹ ਕੀਤੇ ਨਹੀਂ ਜਾਣੇ। ਤੇ ਉਹ ਫਿਰ ਇਸ ਕਰਕੇ ਸੋਚਦੇ ਆ ਵੀ ਆਪਾਂ ਗੁਰੂ ਸਾਹਿਬ ਤੋਂ ਮਤਲਬ ਵੀ ਬੇਮੁਖ ਹੋ ਜਾਂਗੇ।
ਹਾਂਜੀ। ਹਾਂਜੀ।
ਤੇ ਉਦੋਂ ਵੀ ਬੇਮੁਖ ਹੀ ਨੇ, ਪਰ ਉਹਨਾਂ ਨੂੰ ਜਦੋਂ ਕੋਈ ਸੇਧ ਮਿਲਦੀ ਹੈ, ਜਦੋਂ ਫਿਰ ਕੋਈ ਸਤਸੰਗਤ ਪ੍ਰਾਪਤ ਹੁੰਦੀ ਹੈ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਨਹੀਂ, ਚੰਗਾ ਇਨਸਾਨ ਉਹੋ ਹੀ ਹੈ ਜਿਹੜਾ ਆਪਣੇ ਗੁਰੂ ਦੀ ਸਿੱਖੀ ਪਾਲਦਾ।
ਜੀ। ਜੀ। ਵਾਹ ਜੀ ਵਾਹ।
ਤੇ ਵੇਖੋ ਹਰੇਕ ਧਰਮ ਦੇ ਅੰਦਰ ਇਹੀ ਸਿੱਖਿਆ ਵੀ ਗੁਰੂ ਜੀ ਤੋਂ ਬਿਨਾਂ ਕਲਿਆਣ ਨਹੀਂ ਹੁੰਦੀ। ਹੁਣ ਹਿੰਦੂ ਧਰਮ ਹੈ ਜਾਂ ਇਸਲਾਮ ਧਰਮ ਹੈ, ਈਸਾਈ ਧਰਮ ਹੈ, ਸਭ ਸਤਿਕਾਰਯੋਗ ਨੇ, ਪਰ ਹਰੇਕ ਦੇ ਵਿੱਚ ਇਹੀ ਹੈ ਵੀ ਗੁਰੂ ਤੋਂ ਬਿਨਾਂ ਕਲਿਆਣ ਨਹੀਂ।
ਜੀ। ਸੱਤ।
ਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇਹੀ ਸਾਨੂੰ ਸੁਨੇਹਾ ਦਿੱਤਾ। ਜਦੋਂ ਭਾਈ ਗੁਰਦਾਸ ਜੀ ਲਿਖਦੇ ਆ ਕਿ ਮਹਾਰਾਜ ਸਾਹਿਬ ਜੀ ਸੱਚਖੰਡ ਗਏ ਆ, ਤੇ ਸੱਚਖੰਡ ਤੋਂ ਮਹਾਰਾਜ ਬਾਬਾ ਪੈਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ।
ਗਰੀਬੀ ਪਾਈ।
ਹਾਂਜੀ, ਉੱਥੋਂ ਮਹਾਰਾਜ ਇਹ ਨੌ ਨਿਧ ਨਾਮ ਤੇ ਗਰੀਬੀ ਲੈ ਕੇ ਆਏ।
ਹਾਂਜੀ।
ਤੇ ਫਿਰ ਜਦੋਂ ਲੈ ਕੇ ਆਏ ਸੱਚੇ ਪਾਤਸ਼ਾਹ ਜੀ ਮਹਾਰਾਜ, ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬਾ ਦੇਖਿਆ ਧਿਆਨ ਧਰ, ਜਲਤੀ ਸਭ ਪ੍ਰਿਥਮੀ ਦਿਸੇ ਆਈ।
ਜਲਤੀ ਸਭ ਦਿਸੈ।
ਫਿਰ ਮਹਾਰਾਜ ਨੂੰ ਪ੍ਰਿਥਮੀ ਸਾਰੀ ਜਲਦੀ ਦਿਸੀ। ਤੇ ਉਹ ਜਲਦੀ ਪ੍ਰਿਥਮੀ ਚ ਕੀ ਮਹਾਰਾਜ ਨੇ ਵੇਖਿਆ? ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ।
ਸਭ waheguru.
ਤੇ ਫਿਰ ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ।
ਉਦਾਸੀ ਰੀਤ ਚਲਾਈ। ਲੁਕਾਈ।
ਇਹ ਮਹਾਰਾਜ ਸਾਹਿਬ ਜੀ ਨੇ ਦੱਸਿਆ ਵੀ ਗੁਰੂ ਤੋਂ ਬਿਨਾਂ ਕਲਿਆਣ ਨਹੀਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ।
ਸਮਝਣਾ।
ਗੁਰੂ ਧਾਰਨ ਕਰਨ ਦਾ ਜਿਹੜਾ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਵਿਧੀ ਵਿਧਾਨ ਦਿੱਤਾ ਹੈ, ਉਹ ਇਹੀ ਹੈ, ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਦੋਵੇਂ ਹੱਥ ਜੋੜ ਕੇ ਸੀਸ ਭੇਟ ਕਰਨ ਦਾ ਬਚਨ ਕਰਨਾ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਪਰਿਵਾਰ ਸਮੇਤ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਜੀ ਦੇ ਨਾਮ ਦੇ ਜਹਾਜ਼ ਤੇ ਸਵਾਰ ਹੋਣਾ।
ਜੀ। ਜੀ। ਵਾਹਿਗੁਰੂ।
ਜ਼ਿੰਦਗੀ ਬੜੀ ਅਮੋਲਕ ਹੈ, ਉਹਨੂੰ ਸਫਲ ਕਰਨਾ ਚਾਹੀਦਾ।